ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੀਹ ਜੂਨ ਨੂੰ ਸਹੁੰ ਚੁੱਕਣ ਜਾ ਰਹੇ ਨੇ, ਪਰ ਆਪਣੀ ਸਹੁੰ ਚੁੱਕਣ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੇ ਇੱਕ ਬਿਆਨ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਹਲਚਲ ਮਚਾ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਕਨੇਡਾ ਨੂੰ ਅਮਰੀਕਾ ਦੀ ਇਕਵੰਜਵੀਂ ਸਟੇਟ ਬਣ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਪਨਾਮਾ ਕੈਨਲ ਅਤੇ ਗ੍ਰੀਨਲੈਂਡ ਦੇ ਉੱਪਰ ਵੀ ਆਪਣਾ ਕੰਟਰੋਲ ਕਰਨ ਦੀ ਇੱਛਾ ਜ਼ਾਹਿਰ ਕੀਤੀ ਹੈ। ਕਿਉਂ ਡੋਨਲਡ ਟਰੰਪ ਨੇ ਇਹ ਦੋਨੇ ਬਿਆਨ ਦਿੱਤੇ ਨੇ ਕਿ ਕਨੇਡਾ ਨੂੰ ਵੀ ਅਮਰੀਕਾ ਦੇ ਵਿੱਚ ਰਲਾਉਣ ਦੇ ਲਈ ਅਤੇ ਗ੍ਰੀਨਲੈਂਡ ਤੇ ਪਨਾਮਾ ਕੈਨਲ ਨੂੰ ਵੀ ਆਪਣੇ ਅੰਡਰ ਕਰਨ ਦੇ ਲਈ, ਇਹਨਾਂ ਦੇ ਪਿੱਛੇ ਦਾ ਅਸਲੀ ਕਾਰਨ ਕੀ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਜਿੱਦਾਂ ਹੀ ਅਮਰੀਕਾ ਦੇ ਰਾਸ਼ਟਰਪਤੀ ਦੇ ਇਹ ਬਿਆਨ ਆਉਂਦੇ ਨੇ ਤਾਂ ਪੂਰੀ ਦੁਨੀਆ ਦੇ ਵਿੱਚ ਹਲਚਲ ਪੈਦਾ ਹੋ ਜਾਂਦੀ ਹੈ। ਹਾਲਾਂਕਿ ਇਹਨਾਂ ਬਿਆਨਾਂ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਬਹੁਤ ਜ਼ਿਆਦਾ ਆਲੋਚਨਾ ਵੀ ਹੋਈ ਹੈ। ਹੁਣ ਆਪਾਂ ਸਮਝ ਰਹੇ ਹਾਂ ਕਿ ਕਿਉਂ ਅਮਰੀਕਾ ਦੇ ਲਈ ਗ੍ਰੀਨਲੈਂਡ ਇੰਨਾ ਜ਼ਿਆਦਾ ਇੰਪੋਰਟੈਂਟ ਹੈ, ਕਿਉਂ ਅਮਰੀਕਾ ਗ੍ਰੀਨਲੈਂਡ ਨੂੰ ਖਰੀਦਣਾ ਚਾਹੁੰਦਾ ਹੈ। ਅਮਰੀਕਾ ਦੇ ਲਈ ਗ੍ਰੀਨਲੈਂਡ ਨੂੰ ਖਰੀਦਣਾ ਕੋਈ ਨਵਾਂ ਮੁੱਦਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਅਮਰੀਕਾ ਦੇ ਰਾਸ਼ਟਰਪਤੀ ਹੋਏ ਨੇ ਜਿਨ੍ਹਾਂ ਨੇ ਕਿਹਾ ਹੈ ਕਿ ਅਸੀਂ ਗ੍ਰੀਨਲੈਂਡ ਨੂੰ ਖਰੀਦਣਾ ਚਾਹੁੰਦੇ ਹਾਂ ਜਾਂ ਆਪਣੇ ਅੰਡਰ ਕਰਨਾ ਚਾਹੁੰਦੇ ਹਾਂ, ਜਿਹੜਾ ਯੂਰਪ ਅਤੇ ਨਾਰਥ ਅਮਰੀਕਾ ਦੇ ਵਿਚਕਾਰ ਇੱਕ ਗੇਟਵੇ ਹੈ। ਗ੍ਰੀਨਲੈਂਡ ਅਮਰੀਕਾ ਦੇ ਲਈ ਇੰਨਾ ਜ਼ਿਆਦਾ ਇੰਪੋਰਟੈਂਟ ਇਸ ਕਰਕੇ ਹੈ ਕਿਉਂਕਿ ਯੂਰਪ ਅਤੇ ਅਮਰੀਕਾ ਦੇ ਵਿਚਕਾਰ ਜਿਹੜਾ ਸੀ ਰੂਟ ਚੱਲਦਾ ਹੈ, ਇਹ ਜਗ੍ਹਾ ਬਿਲਕੁਲ ਉਸ ਦੇ ਕੋਲੇ ਹੈ। ਜੇਕਰ ਕੋਈ ਦੂਜੀ ਵੱਡੀ ਤਾਕਤ ਜਿਵੇਂ ਕਿ ਰਸ਼ੀਆ ਜਾਂ ਚਾਈਨਾ ਗ੍ਰੀਨਲੈਂਡ ਦੇ ਉੱਪਰ ਕਬਜ਼ਾ ਕਰ ਲੈਂਦੀ ਹੈ ਤਾਂ ਇਸ ਤਰੀਕੇ ਦੇ ਨਾਲ ਅਮਰੀਕਾ ਦਾ ਜਿਹੜਾ ਵਪਾਰ ਹੁੰਦਾ ਹੈ ਸਮੁੰਦਰੀ ਰਸਤੇ ਰਾਹੀਂ ਯੂਰਪ ਦੇ ਵਿੱਚ, ਉਹ ਟੁੱਟ ਜਾਵੇਗਾ। ਦੂਜਾ ਵੱਡਾ ਕਾਰਨ ਹੈ ਅਮਰੀਕਾ ਦਾ ਗ੍ਰੀਨਲੈਂਡ ਨੂੰ ਹਥਿਆਉਣ ਦਾ ਟੂਲੇ ਏਅਰ ਬੇਸ। U S A ਦਾ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਇਹ ਮਿਲਟਰੀ ਬੇਸ ਹੈ ਤੇ ਇਹ ਵੀ ਗ੍ਰੀਨਲੈਂਡ ਦੇ ਵਿੱਚ ਹੀ ਮੌਜੂਦ ਹੈ। ਪਹਿਲਾਂ ਇਸ ਨੂੰ ਟੂਲੇ ਏਅਰ ਬੇਸ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਹੁਣ ਇਸ ਨੂੰ ਪੈਟੂਸ ਏਅਰ ਬੇਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਬੇਸ ਅਮਰੀਕਾ ਦੀ ਸੁਰੱਖਿਆ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹੀ ਉਹ ਜਗ੍ਹਾ ਹੈ ਜਿੱਥੋਂ ਅਮਰੀਕਾ ਯੂਰਪ ਅਤੇ ਆਰਟਿਕ ਦੇ ਉੱਪਰ ਜਿਹੜੀ ਉਸ ਦੀ ਸਰਵੇਲੈਂਸ ਹੈ ਉਸ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਪਾਉਂਦਾ ਹੈ। ਜੇਕਰ ਗ੍ਰੀਨਲੈਂਡ ਕਿਸੇ ਹੋਰ ਦੇਸ਼ ਦੇ ਅੰਡਰ ਚਲਿਆ ਜਾਂਦਾ ਹੈ ਤਾਂ ਇਹ ਅਮਰੀਕਾ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੋਵੇਗਾ। ਇਹੀ ਕਾਰਨਾਂ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਈਡੀਆ ਦਿੱਤਾ ਸੀ ਗ੍ਰੀਨਲੈਂਡ ਨੂੰ ਖਰੀਦਣ ਦਾ। ਤੀਜਾ ਗ੍ਰੀਨਲੈਂਡ ਨੂੰ ਅਮਰੀਕਾ ਦਾ ਖਰੀਦਣ ਦਾ ਰੀਜ਼ਨ ਹੈ ਆਰਟਿਕ ਰੀਜ਼ਨ। ਜਿਵੇਂ ਕਿ ਹੁਣ ਗਲੋਬਲ ਵਾਰਮਿੰਗ ਦੇ ਕਾਰਨ ਆਰਟਿਕ ਦੇ ਵਿੱਚ ਬਰਫ਼ ਪਿਘਲ ਰਹੀ ਹੈ ਤੇ ਨਵੇਂ-ਨਵੇਂ ਸੀ ਰੂਟ ਜਾਂ ਕੀ ਸਮੁੰਦਰ ਰੂਟ ਬਣ ਰਹੇ ਨੇ, ਤੇ ਇਹੀ ਸਮੁੰਦਰੀ ਰਾਸਤੇ ਰਾਹੀਂ ਅਮਰੀਕਾ ਸੋਚ ਰਿਹਾ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੂਜੇ ਦੇਸ਼ਾਂ ਦੇ ਨਾਲ ਵਪਾਰ ਕਰੇਗਾ ਘੱਟ ਸਮੇਂ ਦੇ ਵਿੱਚ ਬਚਤ ਦੇ ਨਾਲ। ਜੇਕਰ ਇਹ ਰੂਟ ਕਿਸੇ ਹੋਰ ਕੰਟਰੀ ਦੇ ਅੰਡਰ ਚਲੇ ਜਾਂਦੇ ਨੇ ਤਾਂ ਅਮਰੀਕਾ ਦੇ ਲਈ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਖੜੀ ਹੋ ਜਾਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਿਰਫ ਗ੍ਰੀਨਲੈਂਡ ਨੂੰ ਖਰੀਦਣ ਦੀ ਗੱਲ ਨਹੀਂ ਕੀਤੀ, ਬਲਕਿ ਉਹਨਾਂ ਨੇ ਤਾਂ ਕਨੇਡਾ ਨੂੰ ਵੀ ਇਕਵੰਜਵੀਂ ਸਟੇਟ ਬਣਨ ਦਾ ਆਫਰ ਦੇ ਦਿੱਤਾ ਹੈ ਅਮਰੀਕਾ ਦੀ। ਹੁਣ ਆਪਾਂ ਇਹ ਸਮਝਦੇ ਹਾਂ ਕਿ ਅਮਰੀਕਾ ਦੇ ਰਾਸ਼ਟਰਪਤੀ ਕਨੇਡਾ ਨੂੰ ਵੀ ਕਿਉਂ ਆਪਣੇ ਦੇਸ਼ ਦੇ ਵਿੱਚ ਰਲਾਉਣਾ ਚਾਹੁੰਦੇ ਨੇ ਜਾਂ ਕਨੇਡਾ ਨੂੰ ਵੀ ਕਿਉਂ ਅਮਰੀਕਾ ਦੇ ਵਿੱਚ ਰਲਾਉਣਾ ਚਾਹੁੰਦੇ ਨੇ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਕਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਮੁਲਾਕਾਤ ਕਰਦੇ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਡਿਨਰ ਦੇ ਉੱਪਰ। ਇਹ ਮੁਲਾਕਾਤ ਦੌਰਾਨ ਹੀ ਡੋਨਲਡ ਟਰੰਪ ਨੇ ਜਸਟਨ ਟਰੂਡੋ ਨੂੰ ਕਿਹਾ ਸੀ ਮਜ਼ਾਕ ਮਜ਼ਾਕ ਦੇ ਵਿੱਚ ਕਿ ਤੁਹਾਨੂੰ ਵੀ ਅਮਰੀਕਾ ਦੀ ਇਕਵੰਜਵੀਂ ਸਟੇਟ ਬਣ ਜਾਣਾ ਚਾਹੀਦਾ ਹੈ। ਇਹ ਜਵਾਬ ਸਾਨੂੰ ਸੁਣਨ ਦੇ ਵਿੱਚ ਕਾਫੀ ਜ਼ਿਆਦਾ ਅਜੀਬ ਅਤੇ ਬੇਤੁਕਾ ਲੱਗਦਾ ਹੈ, ਪਰ ਜਦੋਂ ਆਪਾਂ ਇਸ ਦੇ ਪਿੱਛੇ ਜਾਂਦੇ ਹਾਂ ਤਾਂ ਇਸ ਦੇ ਵੀ ਬਹੁਤ ਵੱਡੇ ਕਾਰਨ ਨੇ। ਉਹਨਾਂ ਕਾਰਨਾਂ ਕਰਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕਨੇਡਾ ਨੂੰ ਆਪਣੇ ਵਿੱਚ ਰਲਾਉਣਾ ਚਾਹੁੰਦੇ ਨੇ। ਕਨੇਡਾ ਅਤੇ ਅਮਰੀਕਾ ਦੇ ਆਪਸ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹ ਬਹੁਤ ਜ਼ਿਆਦਾ ਕਲੋਜ਼ ਨੇ ਤੇ ਅਮਰੀਕਾ ਤੇ ਕਨੇਡਾ ਦੇ ਵਿੱਚ ਜਿਹੜਾ ਵਪਾਰ ਚੱਲਦਾ ਹੈ ਉਹ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਇਹਨਾਂ ਦੇ ਆਪਸ ਵਿੱਚ ਵਪਾਰ ਕਰਨ ਦਾ ਜਿਹੜਾ ਇਹ ਸਿਲਸਿਲਾ ਹੈ ਉਹ ਵੱਡੇ ਪੱਧਰ ਤੇ ਹੁੰਦਾ ਹੈ ਤੇ ਦੁਨੀਆ ਦਾ ਸਭ ਤੋਂ ਲੰਬਾ ਸਿਵਲੀਅਨ ਬਾਰਡਰ ਵੀ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਹੀ ਹੈ। ਕਨੇਡਾ ਦੇ ਕੋਲ ਕੁਦਰਤੀ ਖਜ਼ਾਨੇ ਬਹੁਤ ਨੇ। ਜੇਕਰ ਕਨੇਡਾ ਅਮਰੀਕਾ ਦੇ ਕੰਟਰੋਲ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਉਹ ਸਾਰੇ ਕੁਦਰਤੀ ਖਜ਼ਾਨਿਆਂ ਦੇ ਉੱਪਰ ਅਮਰੀਕਾ ਦਾ ਕੰਟਰੋਲ ਆ ਜਾਵੇਗਾ। ਕਨੇਡਾ ਦੇ ਅਲਬਰਟਾ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਤੇਲ ਦਾ ਭੰਡਾਰ ਹੈ। ਇਸ ਨੂੰ ਦੁਨੀਆ ਦੇ ਸਭ ਤੋਂ ਵੱਡੇ ਆਇਲ ਰਿਜ਼ਰਵ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਨੇਡਾ ਦੇ ਕੋਲ ਗੋਲਡ, ਕਾਪਰ, ਆਇਰਨ, ਮਿਨਰਲ ਅਤੇ ਫਰੈਸ਼ ਵਾਟਰ ਦੇ ਪਤਾ ਹੀ ਨਹੀਂ ਕਿੰਨੇ ਸਰੋਤ ਨੇ ਤੇ ਇਹ ਸਾਰੀਆਂ ਚੀਜ਼ਾਂ USA ਦੀ ਇਕਨੋਮੀ ਨੂੰ ਬਹੁਤ ਜ਼ਿਆਦਾ ਉੱਪਰ ਲਿਜਾ ਸਕਦੀਆਂ ਨੇ, ਜੇਕਰ ਕਨੇਡਾ USA ਦੇ ਕੰਟਰੋਲ ਦੇ ਵਿੱਚ ਚਲਿਆ ਜਾਂਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਮਰੀਕਾ ਨੂੰ ਗ੍ਰੇਟ ਅਮਰੀਕਾ ਅਗੇਨ ਦੇ ਨਾਅਰੇ ਦੇ ਨਾਲ ਚਲਾਉਣਾ ਚਾਹੁੰਦੇ ਨੇ ਤੇ ਇਸ ਦੇ ਲਈ ਉਹ ਗ੍ਰੀਨਲੈਂਡ ਅਤੇ ਕਨੇਡਾ ਨੂੰ ਆਪਣੇ ਦੇਸ਼ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਨੇ ਤਾਂ ਕਿ ਉਹਨਾਂ ਦਾ ਦੇਸ਼ ਪਾਵਰਫੁਲ ਹੋ ਜਾਵੇ, ਕਿਉਂਕਿ ਕਨੇਡਾ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਦੇਸ਼ ਹੈ। ਇਸ ਦੇ ਨਾਲ ਉਹਨਾਂ ਨੂੰ ਹੋਰ ਵੀ ਕਈ ਤਰ੍ਹਾਂ ਦੇ ਫਾਇਦੇ ਮਿਲਣੇ ਨੇ। ਡੋਨਲਡ ਟਰੰਪ ਨੇ ਜਦੋਂ ਆਪਣੀਆਂ ਇਹ ਇੱਛਾ ਦੁਨੀਆ ਦੇ ਸਾਹਮਣੇ ਰੱਖੀਆਂ ਸਨ ਤਾਂ ਪੂਰੀ ਦੁਨੀਆ ਤੋਂ ਇੰਟਰਨੈਸ਼ਨਲੀ ਕਈ ਤਰ੍ਹਾਂ ਦੇ ਰਿਐਕਸ਼ਨ ਬਾਹਰ ਆਏ ਸਨ। ਡੈਨਮਾਰਕ ਅਤੇ ਗ੍ਰੀਨਲੈਂਡ ਨੇ ਟਰੰਪ ਦੇ ਇਸ ਬਿਆਨ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਹੈ। ਡੈਨਿਸ ਪੀਐਮ ਨੇ ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਇਸ ਬਿਆਨ ਨੂੰ ਬਹੁਤ ਜ਼ਿਆਦਾ ਘਟੀਆ ਦੱਸਿਆ ਹੈ ਤੇ ਗ੍ਰੀਨਲੈਂਡ ਦੇ ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਉਹਨਾਂ ਨੇ ਕਿਹਾ ਹੈ ਕਿ ਗ੍ਰੀਨਲੈਂਡ ਇੱਕ ਸੁਤੰਤਰ ਦੇਸ਼ ਹੈ, ਇਸ ਨੂੰ ਹਰ ਕੋਈ ਇਦਾਂ ਹੀ ਆਪਣੇ ਅੰਡਰ ਨਹੀਂ ਕਰ ਸਕਦਾ। ਗ੍ਰੀਨਲੈਂਡ ਦੇ ਉੱਪਰ ਆਪਣੇ ਇਸ ਬਿਆਨ ਦੇ ਕਾਰਨ ਅਮਰੀਕਾ ਤੇ ਗ੍ਰੀਨਲੈਂਡ ਦੇ ਵਿਚਾਲੇ ਹੁਣ ਕਾਫੀ ਜ਼ਿਆਦਾ ਤਣਾਅ ਵੀ ਪੈਦਾ ਹੋ ਗਿਆ ਹੈ। ਇਸ ਕਰਕੇ ਟਰੰਪ ਨੂੰ ਆਪਣਾ ਡੈਨਮਾਰਕ ਦਾ ਦੌਰਾ ਵੀ ਰੱਦ ਕਰਨਾ ਪੈ ਗਿਆ। ਕਨੇਡਾ ਨੂੰ ਅਮਰੀਕਾ ਦੇ ਅੰਡਰ ਕਰਨ ਵਾਲੇ ਬਿਆਨ ਦੇ ਉੱਪਰ ਵੀ ਕਨੇਡਾ ਦੇ ਜਿੰਨੇ ਪੋਲੀਟੀਸ਼ੀਅਨ ਨੇ, ਉਹਨਾਂ ਨੇ ਸਾਰਿਆਂ ਨੇ ਰੋਸ ਜ਼ਾਹਰ ਕੀਤਾ ਹੈ। ਉਹਨਾਂ ਨੇ ਵੀ ਕਿਹਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਨੂੰ ਇਹ ਸਭ ਚੀਜ਼ਾਂ ਬੋਲਣਾ ਸ਼ੋਭਾ ਨਹੀਂ ਦਿੰਦੀਆਂ। ਇਹ ਸੀ ਜੀ ਕੁਝ ਮੇਜਰ ਕਾਰਨ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਜਿਨ੍ਹਾਂ ਦੇ ਕਾਰਨ ਅਮਰੀਕਾ ਗ੍ਰੀਨਲੈਂਡ ਅਤੇ ਕਨੇਡਾ ਨੂੰ ਆਪਣੇ ਅੰਡਰ ਕਰਨਾ ਚਾਹੁੰਦਾ ਹੈ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।